ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਪ੍ਰੀਤ ਸਿੰਘ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਵਿਜ਼ਟਰ ਵੀਜ਼ੇ 'ਤੇ ਕਨੇਡਾ ਆ ਕੇ ਆਪਣਾ ਨਵਾਂ ਚੈਨਲ Preet Canada ਚੈਨਲ ਰਾਹੀਂ ਤੁਹਾਨੂੰ ਕਨੇਡਾ ਦੇ ਵੱਖ-ਵੱਖ ਫੰਕਸ਼ਨ, ਅੱਜ ਤੀਆਂ ਦਾ ਤਿਉਹਾਰ ਦਿਖਾਵਾਂਗਾ। ਕੋਸ਼ਿਸ਼ ਹੈ ਵੀ ਤੁਹਾਨੂੰ ਕਨੇਡਾ ਦੇ ਸਾਰੇ ਤਰ੍ਹਾਂ ਤੋਂ ਜਾਣੂ ਕਰਾਇਆ ਜਾਵੇ ਜੀ। ਧੰਨਵਾਦ ਜੀ।
ਔਰਤ ਮਜ਼ਬੂਤ ਹੈ, ਉਹ ਘਰ ਕਦੇ ਫੇਲ ਨਹੀਂ ਹੋਊਗਾ। ਸੇਮ ਥਿੰਗ, ਜੇ ਕਿਸੇ ਜੇ ਕਿਸੇ ਕੰਟਰੀ ਦੇ ਵਿੱਚ ਵੂਮਨ ਐਮਪਾਵਰਮੈਂਟ ਤੇ ਜ਼ੋਰ ਲਾਇਆ ਜਾਂਦਾ ਹੈ, ਤੇ ਉਹ ਕੰਟਰੀ ਹਮੇਸ਼ਾ ਤਰੱਕੀ ਕਰਨਗੇ। ਤੇ ਮੈਂ ਤੁਹਾਡੇ ਸਾਹਮਣੇ ਖੜ੍ਹ ਕੇ ਵਾਅਦਾ ਕਰਦੀ ਹਾਂ ਕਿ ਤੁਹਾਡੇ ਲਈ ਜੋ ਮੈਂ ਕੁਝ ਕਰ ਸਕੀ, woman and youth empowerment, youth ਆਪਣੀ ਦਿਨ ਇਲੈਕਸ਼ਨ ਹੋਣੀ ਹੈ ਨੋਮੀਨੇਸ਼ਨ ਦੀ, ਤੇ ਤੁਹਾਨੂੰ ਉੱਥੇ ਆ ਕੇ ਵੋਟ ਪਾਉਣੀ ਪੈਣੀ ਹੈ। ਜਿਹੜਾ ਐਡਰੈਸ ਹੈ ਉਹ ਹੈਗਾ ਉਨਾਸੀ ਬ੍ਰੈਮ ਸਟੀਲ ਰੋਡ। ਤੁਹਾਨੂੰ ਅਹ, ਜੋ ਈਮੇਲ ਹੈ ਜਾਂ ਜਿਨ੍ਹਾਂ ਨੇ ਅਮ, ਤੁਹਾਡੀ ਹੈਲਪ ਕੀਤੀ ਹੈ ਵੋਟ ਬਣਾਉਣ ਨੂੰ, ਉਹ ਤੁਹਾਡੇ ਨਾਲ ਇਨ ਟੱਚ ਰਹਿਣਗੇ, ਜਾਂ ਤੁਹਾਡੇ ਫੈਮਿਲੀ ਮੈਂਬਰਸ, ਉਹਨਾਂ ਨੂੰ ਵੀ ਅਮ, ਅਸੀਂ ਕੰਟੈਕਟ ਕਰਾਂਗੇ ਜਿਨ੍ਹਾਂ ਦੇ ਫੋਨ ਨੰਬਰ ਸਾਡੇ ਕੋਲੇ ਹੈ। ਤੇ ਉਸ ਦਿਨ ਵੋਟਾਂ ਪਾਉਣੀਆਂ, ਪਲੀਜ਼ ਕੋਸ਼ਿਸ਼ ਕਰਿਓ, ਦਸ ਤੋਂ ਛੇ ਵੋਟਾਂ ਪੈਣੀਆਂ, ਤੁਸੀਂ ਉੱਥੇ ਆ ਕੇ ਜ਼ਰੂਰ ਵੋਟਾਂ।
ਜਾ ਕੇ ਪਿੱਛੇ ਬੈਂਚ ਤੇ ਬਹਿ ਕੇ ਉੱਥੋਂ ਵਾਪਸ ਆ ਜਾਂਦੀ। ਆਪਾਂ ਬਹੁਤ ਕਰਮਾਂ ਵਾਲੇ ਆ, ਲੱਕੀ ਆ, ਆਪਾਂ ਨੂੰ ਇੱਕ ਧੜੱਲੇਦਾਰ ਕੁੜੀ ਮਿਲੀ ਆ ਜਿਹੜੀ ਆਪਣੀ ਗਾਂਹ ਜਾ ਕੇ ਆਵਾਜ਼ ਇੱਕ ਬਹੁਤ ਉਠਾ ਸਕਦੀ ਆ। ਜਦੋਂ ਤੁਸੀਂ ਕਦੇ ਜਿਹੜੀਆਂ ਇੱਥੇ ਨੌਜਵਾਨ ਕੁੜੀਆਂ, ਯੰਗ ਕੁੜੀਆਂ ਹੈਗੀਆਂ, ਮੈਨੂੰ ਲੱਗਦਾ ਮੈਂ ਤੁਹਾਨੂੰ ਆਪਦੀ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ। ਮੇਰੀ ਬੇਟੀ ਜਿੱਦਾਂ ਦੀ ਇੱਕ ਮਿਡਲ ਵਾਲੀ ਬੇਟੀ ਆ, ਜਿੱਦਾਂ ਦੀ ਇਹਨਾਂ ਨੂੰ ਮਿਲੀ ਹੋਈ ਆ, ਉਹਦੇ 'ਚ ਇੰਨੀ ਕੁ ਐਨਰਜੀ ਆ ਗਈ ਆ, ਉਹ ਘਰੇ ਕਹੂਗੀ, ਅਸੀਂ ਉਹਨੂੰ ਕਹਿਣ ਲੱਗ ਗਏ ਵੀ ਤੂੰ ਇਹਨਾਂ ਦੀ ਐਗਜ਼ਾਮਪਲ ਦਿੰਦੇ ਵੀ ਤੂੰ ਸੰਦੀਪ ਕੰਗ ਭੈਣ ਜੀ ਵਰਗੀ ਬਣੇਗੀ ਲੱਗਦਾ। ਉਹ ਮੇਰੇ ਵਾਈਫ ਵੀ ਕਹਿਣ ਲੱਗ ਗਏ ਵੀ ਇਹ ਚਲੋ ਉੱਦਾਂ ਦੇ ਬਣ ਚੰਗੀ ਗੱਲ। ਬੱਚਿਆਂ ਨੂੰ ਇੱਕ ਜਿੱਦਾਂ ਆਪਾਂ ਡਰ ਚੋਂ ਬਾਹਰ ਕੱਢਣਾ, ਦੇਖੋ ਇਹ ਇੱਕ ਕੁੜੀ ਹੋਣ ਦੇ ਨਾਤੇ ਇੰਨੇ ਧੜੱਲੇਦਾਰ ਆਵਾਜ਼ ਵਾਲੇ ਆ, ਇੰਨੇ ਮਜ਼ਬੂਤ ਹੈ, ਇਹਨਾਂ ਦੀ ਹਿੰਮਤ ਹੈ ਇਹ ਕਿਸੇ ਨਾਲ ਗੱਲ ਕਰਨ ਦੀ। ਨਹੀਂ ਤਾਂ ਅੱਜ ਕੱਲ੍ਹ ਕੁੜੀਆਂ ਇੰਨਾ ਡਰਦੀਆਂ ਵੀ ਕਿਸੇ ਮੂਹਰੇ ਬੋਲਣ ਤੋਂ ਡਰਦੀਆਂ।
ਫਿਰ ਇਹਨਾਂ ਨੂੰ ਤੁਸੀਂ ਮਿਲ ਕੇ ਕੁੜੀਆਂ ਨੂੰ ਇੰਨੀ ਕੁ ਐਨਰਜੀ ਆਊਗੀ, ਉਹ ਹਿੰਮਤ ਵਰਤਣਗੀਆਂ ਵੀ ਉਹਨਾਂ ਨੂੰ ਕੋਈ ਇਹ ਨਹੀਂ ਕਹਿ ਸਕੂਗਾ ਵੀ ਇਹ ਕੁੜੀਆਂ ਜਾਂ ਉਹ ਵਿਚਾਰੀਆਂ ਵਿਚਾਰੀਆਂ ਕਹਿਣ ਦਾ ਮੌਕਾ ਨਹੀਂ ਮਿਲੂਗਾ। ਉਹਨਾਂ 'ਚ ਹਿੰਮਤ ਆਊਗੀ, ਐਨਰਜੀ ਆਊਗੀ। ਇਸ ਆਪਾਂ ਇਹਨਾਂ ਨੂੰ ਜ਼ਰੂਰ ਇੱਕ ਮੌਕਾ ਦਈਏ, ਇਹਨਾਂ ਦੀ ਆਪਾਂ ਸਪੋਰਟ ਕਰੀਏ, ਆਪਾਂ ਨੂੰ ਪਤਾ ਲੱਗੇ। ਇੰਨਾ ਕੁ ਮੈਂ ਕਹਿੰਦਾ ਹੋਇਆ ਸਾਰਿਆਂ ਤੋਂ ਮਾਫੀ ਮੰਗਦਾ ਜੀ। ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਕਹਿੰਦੀ ਮੇਰੇ ਲਈ ਵੀ ਥੋੜਾ ਟਾਈਮ ਰੱਖੋ ਰੱਖੋ ਜੀ, ਕਹਿੰਦੀ ਕੱਢ ਲੋ ਜੀ ਟਾਈਮ, ਹੁਣ ਮਿਲੋ ਮਿਲੋ। ਕਹਿੰਦੀ ਸਾਡੇ ਨਾਲ ਪਿਆਰ ਤੁਹਾਡਾ ਦਿਲੋਂ ਦਿਲੋਂ। ਜੀ ਕਹਿੰਦੀ ਗੱਲ ਕਰਦੀ, ਦੱਸਿਆ ਮੈਂ ਮਿੱਤਰਾਂ ਦੇ ਨਾਲ ਪਿੱਛੇ ਜੀ ਨਹੀਂ ਲੱਗਦਾ। ਜਿੱਦਣ ਦੀ ਮਿਲੀ ਜੱਟ ਨੂੰ ਕੁੜੀ ਕਹਿੰਦੀ ਜੀ ਨਹੀਂ ਲੱਗਦਾ, ਜੀ ਨਹੀਂ ਲੱਗਦਾ, ਲੱਗਦਾ ਇਸ਼ਕ ਹੋ ਗਿਆ।
ਪ੍ਰੋਬਲਮ ਨਹੀਂ।
ਤੇਰਾ ਵੀ ਨਾ ਲੱਗੇ ਤੇ ਮੇਰਾ ਵੀ ਨਹੀਂ ਲੱਗਦਾ। ਕਹਿੰਦੀ ਤੇਰੇ ਲਈ ਮੈਂ ਚੇਂਜ ਕੀਤਾ ਜੀ, ਕਹਿੰਦੀ ਤੇਰੇ ਲਈ।
ਚੱਲੂਗਾ। So please.
Zero one one eight ਹੈ। ਬਾਕੀ ਇੱਥੇ ਅਮਨ ਹੈ, ਅਮ, ਉਹ ਕਾਕਾ ਭਾਜੀ ਹੈ ਜਾਂ ਬਲਰਾਜ ਭਾਜੀ ਹੈ, ਹੋਰ ਵੀ ਬੜੇ ਮੇਰੇ ਸਪੋਰਟਰ ਹੈਗੇ ਆ ਜਿਹੜੇ ਜਿਨ੍ਹਾਂ ਦਾ ਨੰਬਰ ਜਿਹੜੇ ਇੱਥੇ ਹਰ ਰੋਜ਼ ਆਉਂਦੇ ਆ। Thank you ਜੀ, thank you. ਜਦੋਂ ਵੀ ਲੋੜ ਹੋਈ ਮੈਨੂੰ ਜਦੋਂ ਵੀ ਕਾਲ ਕਰੋਗੇ, ਮੈਂ ਤੁਹਾਡੇ ਸਹੀ ਕੰਮਾਂ ਦੇ ਲਈ ਮੈਂ ਤੁਹਾਡੇ ਨਾਲ ਖੜੀ ਹੋਊਂਗੀ ਤੇ ਤੁਹਾਨੂੰ ਕਦੇ ਦਿੱਕਤ ਹੋਣ ਨਹੀਂ ਦਊਂਗੀ। ਮੈਂ ਜਿਵੇਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਗਈ ਸੀ, ਹੋ ਸਕਦਾ ਮੈਂ ਫਾਰਮੈਲਟੀਆਂ ਕਰਨ ਆਵਾਂ, ਮੁਲਾਜ਼ਮ ਹੋਣੀ ਫੋਟੋ ਖਿਚਾ ਕੇ, ਪਰ ਜਿੱਦੇ ਤੁਹਾਨੂੰ ਕੰਮ ਦੀ ਲੋੜ ਪਈ, ਜੇ ਅੱਧੀ ਰਾਤ ਨੂੰ ਵੀ ਫੋਨ ਕਰੋਗੇ, ਮੈਂ ਤੁਹਾਡਾ ਫੋਨ ਚੱਕੂੰਗੀ। ਮੈਂ ਐਕਸ ਪੁਲਿਸ ਅਫਸਰ ਵੀ ਹਾਂ ਤੇ ਮੈਨੂੰ ਹੁਣ ਵੀ ਇੱਕ ਦੋ ਥਾਵਾਂ ਤੋਂ ਫੋਨ ਆਉਂਦੇ ਆ। ਮੈਂ ਇੱਕ ਪੁਲਿਸ ਅਫਸਰ ਦੇ ਤੌਰ ਤੇ ਕੰਮ ਕਰ ਸਕਦੀ, ਪਰ ਮੈਂ ਜਿੰਨੀ ਕੁ ਮੇਰੀ ਨੌਲੇਜ ਹੈ, ਮੈਂ ਤੁਹਾਨੂੰ ਸਿੱਧੇ ਰਾਹ ਜ਼ਰੂਰ ਪਾਉਂਗੀ ਜਾਂ ਸਹੀ ਜਿਹੜੇ ਲੋਕਾਂ ਨਾਲ ਕਨੈਕਟ ਕਰਾਉਣਾ ਉਹ ਜ਼ਰੂਰ ਕਰਾਉਂਗੀ। ਇੰਨਾ ਕਹਿੰਦੇ ਹੋਏ ਮੈਂ ਫੇਰ ਇੱਕ ਵਾਰੀ, ਜੇ ਕੋਈ ਬਾਤ ਘੱਟ ਹੋਈ ਤਾਂ ਮੈਨੂੰ ਮਾਫ ਕਰਿਓ। ਸਤਾਰਾਂ ਤਰੀਕ ਨਹੀਂ ਭੁੱਲਣੀ ਔਰ ਜੋ ਸਾਡੇ ਇੱਕ ਯਾਦ ਰੱਖਿਓ, ਜਿਹੜਾ ਸਟਰੋਂਗ ਕੈਂਡੀਡੇਟ ਹੁੰਦਾ ਉਹਦੇ ਵਿਰੋਧੀ ਵੀ ਉਨੇ ਕੁ ਰੌਲਾ ਪਾਉਂਦੇ ਹੁੰਦੇ, ਉਹ ਘਟੀਆ ਲੈਵਲ ਦਾ ਰੌਲਾ ਪਾਉਂਦੇ ਹੁੰਦੇ ਆ। ਡਿਸਟਰੈਕਟ ਨਾ ਹੋਇਓ, ਆਪਾਂ ਰੇਸ 'ਚ ਜਿੱਤਾਂਗੇ ਔਰ ਕਹਿੰਦੇ ਵੀ ਧੜੱਲੇ ਧੜੱਲੇਦਾਰ ਜਿੱਤ ਹਾਸਲ ਕਰਾਂਗੇ। ਤੇ।
ਬੜਾ ਭੰਗੜਾ ਪਾ ਦੋ। ਫੋਨ ਫੜਿਓ।
ਤੁਸੀਂ ਆਪਣਾ ਨਾਮ ਦੱਸਿਓ, ਕਿੱਥੋਂ ਤੁਸੀਂ?
ਅ, ਅਸੀਂ ਆਰਟ ਆਫ ਕਲਰਸ ਤੋਂ ਆ, ਗੋਰ ਐਂਡ ਕੈਸਲਮੋਰ ਦੇ ਕੋਲ ਬਰੈਂਪਟਨ ਦੇ ਵਿੱਚ।